ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਗੱਲ ਕਰਾਂਗੇ ਵਜ਼ੀਰ ਖਾਂ ਦੇ ਅੰਤ ਬਾਰੇ। ਵਜ਼ੀਰ ਖਾਂ ਨਾਂ ਆਪਾਂ ਸਭ ਨੇ ਹੀ ਸੁਣਿਆ ਹੈ। ਜਿਨ੍ਹਾਂ ਨੂੰ ਨਹੀਂ ਪਤਾ ਕਿ ਵਜ਼ੀਰ ਖਾਂ ਕੌਣ ਸੀ, ਉਹਨਾਂ ਨੂੰ ਦੱਸ ਦਵਾਂ ਕਿ ਵਜ਼ੀਰ ਖਾਂ ਉਹ ਪਾਪੀ, ਉਹ ਜ਼ਾਲਮ ਸੀ ਜਿਸ ਨੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਸੀ। ਅੱਜ ਆਓ ਜਾਣੀਏ ਇਸ ਗੱਲ ਦੇ ਇਤਿਹਾਸ ਨੂੰ ਕਿ ਸਾਹਿਬਜ਼ਾਦਿਆਂ ਨੂੰ ਤਸੀਹੇ ਦੇਣ ਵਾਲੇ ਵਜ਼ੀਰ ਖਾਂ ਦਾ ਅੰਤ ਸਿੱਖਾਂ ਨੇ ਕਿਵੇਂ ਕੀਤਾ, ਕਿਸ ਤਰ੍ਹਾਂ ਵਜ਼ੀਰ ਖਾਂ ਨੂੰ ਸਿੱਖਾਂ ਨੇ ਮੌਤ ਦੇ ਘਾਟ ਉਤਾਰਿਆ। ਜਦੋਂ ਬਾਬਾ ਬੰਦਾ ਸਿੰਘ ਬਹਾਦਰ ਜੀ ਗੁਰੂ ਗੋਬਿੰਦ ਸਿੰਘ ਜੀ ਤੋਂ ਥਾਪੜਾ ਲੈ ਕੇ ਪੰਜਾਬ ਪਹੁੰਚੇ ਤਾਂ ਉਹਨਾਂ ਨੇ ਬਹੁਤ ਸਾਰੇ ਇਲਾਕੇ ਮੁਸਲਮਾਨਾਂ ਦੇ ਕਬਜ਼ੇ ਤੋਂ ਆਜ਼ਾਦ ਕਰਵਾਏ। ਇਹ ਸਭ ਸੁਣ ਕੇ ਵਜ਼ੀਰ ਖਾਂ ਘਬਰਾ ਗਿਆ। ਹਾਲਾਂਕਿ ਵਜ਼ੀਰ ਖਾਂ ਕੋਲ ਬਹੁਤ ਵੱਡੀ ਫੌਜ ਸੀ, ਪਰ ਫਿਰ ਵੀ ਉਹ ਬਾਬਾ ਬੰਦਾ ਸਿੰਘ ਬਹਾਦਰ ਜੀ ਤੋਂ ਘਬਰਾਇਆ ਬੈਠਾ ਸੀ, ਕਿਉਂਕਿ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਮੁਸਲਮਾਨਾਂ ਦੇ ਕਬਜ਼ੇ ਤੋਂ ਬਹੁਤ ਸਾਰੇ ਇਲਾਕੇ ਜਿਹੜੇ ਸੀ ਉਹ ਆਜ਼ਾਦ ਕਰਵਾ ਲਏ ਸੀ। ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਜੋ ਫੌਜ ਸੀ, ਉਹਨਾਂ ਦੀ ਫੌਜ ਦੀ ਟੁਕੜੀ ਛੱਤ ਬਨੂੜ ਰਹਿੰਦੀ ਸੀ। ਛੱਤ ਬਨੂੜ ਜੋ sirhind ਤੋਂ ਲਗਭਗ ਤੀਹ ਕਿਲੋਮੀਟਰ ਦੀ ਦੂਰੀ ਉੱਪਰ ਹੈ। ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਅੱਖ sirhind ਉੱਪਰ ਸੀ, ਤਾਂ ਵਜ਼ੀਰ ਖਾਂ ਨੇ ਚਾਲ ਚੱਲੀ ਅਤੇ ਸੋਚਿਆ ਕਿ ਕਿਉਂ ਨਾ ਬਾਬਾ ਬੰਦਾ ਸਿੰਘ ਮੇਰੇ ਉੱਪਰ ਹਮਲਾ ਕਰੇ, ਉਸ ਤੋਂ ਪਹਿਲਾਂ ਮੈਂ ਹੀ ਉਹਨਾਂ ਉੱਪਰ ਹਮਲਾ ਕਰ ਦੇਵਾਂ। ਵਜ਼ੀਰ ਖਾਂ ਨੇ ਫੌਜ ਦੀ ਭਰਤੀ ਖੋਲ੍ਹ ਦਿੱਤੀ। ਆਸ-ਪਾਸ ਦੇ ਜੋ ਤਕੜੇ ਮੁਗਲ ਅਤੇ ਪਠਾਣ ਸਨ, ਉਹਨਾਂ ਤੋਂ ਸਹਾਇਤਾ ਦੀ ਮੰਗ ਕੀਤੀ। ਇਸਲਾਮ ਧਰਮ ਦਾ ਵਾਸਤਾ ਦਿੱਤਾ ਕਿ ਤੁਸੀਂ ਸਾਰੇ ਮੇਰੀ ਮਦਦ ਕਰੋ, ਮੇਰਾ ਸਾਥ ਦੇਵੋ। ਵਜ਼ੀਰ ਖਾਂ ਨੇ ਦਿੱਲੀ ਤੋਂ ਹਥਿਆਰ ਮੰਗਵਾਉਣੇ ਸ਼ੁਰੂ ਕਰ ਦਿੱਤੇ। ਲਗਭਗ ਇੱਕ ਲੱਖ ਫੌਜ ਵਜ਼ੀਰ ਖਾਂ ਨੇ ਤਿਆਰ ਕਰ ਲਈ ਸੀ। ਦੂਜੇ ਪਾਸੇ ਜੇ ਆਪਾਂ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਗੱਲ ਕਰੀਏ ਤਾਂ ਉਹਨਾਂ ਕੋਲ ਤੀਹ ਤੋਂ ਚਾਲੀ ਹਜ਼ਾਰ ਫੌਜ ਹੀ ਸੀ। ਬਾਬਾ ਬੰਦਾ ਸਿੰਘ ਬਹਾਦਰ ਛੱਤ ਬਨੂੜ ਤੋਂ ਚੱਲਦੇ ਹਨ sirhind ਉੱਪਰ ਹਮਲਾ ਕਰਨ ਲਈ।
ਇੱਥੇ ਮੈਂ ਇਹ ਗੱਲ ਕਲੀਅਰ ਕਰ ਦੇਵਾਂ ਕਿ ਬਾਬਾ ਬੰਦਾ ਸਿੰਘ ਬਹਾਦਰ sirhind ਉੱਪਰ ਹਮਲਾ ਸਿਰਫ ਛੋਟੇ ਸਾਹਿਬਜ਼ਾਦਿਆਂ ਦੀ ਜੋ ਸ਼ਹੀਦੀ ਸੀ, ਉਸ ਦਾ ਬਦਲਾ ਲੈਣ ਲਈ ਹੀ ਵਜ਼ੀਰ ਖਾਂ ਉੱਪਰ ਕਰਨ ਜਾ ਰਹੇ ਸਨ। ਚੱਪੜ ਚਿੜੀ ਜਦੋਂ ਉਹ ਪਹੁੰਚਦੇ ਹਨ ਤਾਂ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਇਹ ਖਬਰ ਮਿਲਦੀ ਹੈ ਕਿ ਵਜ਼ੀਰ ਖਾਂ ਦੀਆਂ ਫੌਜਾਂ sirhind ਤੋਂ ਚੱਲ ਪਈਆਂ ਹਨ, ਤਾਂ ਬਾਬਾ ਬੰਦਾ ਸਿੰਘ ਬਹਾਦਰ ਜੀ ਚੱਪੜ ਚਿੜੀ ਹੀ ਰੁਕ ਜਾਂਦੇ ਹਨ, ਜੋ ਕਿ ਉਹਨਾਂ ਨੂੰ ਰਸਤੇ ਵਿੱਚ ਹੀ ਪੈਂਦਾ ਸੀ। ਚੱਪੜ ਚਿੜੀ, ਜਿਸ ਦਾ ਅਸਲ ਨਾਮ ਛੱਪੜ ਚਿੜੀ ਸੀ, ਜਾਣੀ ਕਿ ਛੱਪੜਾਂ ਦੀ ਚਿੜੀ, ਜਿਸ ਨੂੰ ਆਪਾਂ ਅੱਜ ਕੱਲ੍ਹ ਚੱਪੜ ਚਿੜੀ ਦੇ ਨਾਮ ਦੇ ਨਾਲ ਜਾਣਦੇ ਹਾਂ। ਸਵੇਰ ਦੇ ਸਵੇਰ ਬਾਰਾਂ ਮਈ ਸਤਾਰਾਂ ਸੌ ਦਸ ਨੂੰ ਇੱਥੇ ਹੀ, ਜਾਣੀ ਕਿ ਚੱਪੜ ਚਿੜੀ ਯੁੱਧ ਹੋਇਆ। ਇਹ ਯੁੱਧ ਸਾਹਿਬਜ਼ਾਦਿਆਂ ਦੀ ਸ਼ਹਾਦਤ ਤੋਂ ਪੰਜ ਸਾਲ ਬਾਅਦ ਹੋਇਆ ਸੀ। ਕਿਹਾ ਜਾਂਦਾ ਹੈ ਕਿ ਵਜ਼ੀਰ ਖਾਂ ਦੀ ਫੌਜ ਕੋਲ ਅੱਠ ਹਾਥੀ ਸਨ, ਵੱਡੀਆਂ ਵੱਡੀਆਂ ਤੋਪਾਂ, ਹਜ਼ਾਰਾਂ ਦੀ ਗਿਣਤੀ ਵਿੱਚ ਉਸ ਕੋਲ ਘੋੜਸਵਾਰ ਸਨ ਅਤੇ ਦੂਜੇ ਪਾਸੇ ਜੇ ਆਪਾਂ ਸਿੱਖਾਂ ਦੀ ਗੱਲ ਕਰੀਏ, ਉਹਨਾਂ ਦੇ ਕੋਲ ਫੌਜ ਦੇ ਵਿੱਚ ਨੋਰਮਲ ਹਥਿਆਰ ਜਿਵੇਂ ਤਲਵਾਰਾਂ, ਨੇਜੇ, ਤੀਰ ਕਮਾਨ ਅਤੇ ਕੁਝ ਕੁ ਗਿਣਤੀ ਦੇ ਵਿੱਚ ਬੰਦੂਕਾਂ ਅਤੇ ਛੇ ਤੋਪਾਂ ਸਨ। ਪਰ ਜੋ ਸਿੱਖਾਂ ਦੀ ਫੌਜ ਕੋਲ ਜਜ਼ਬਾ, ਜਨੂੰਨ ਅਤੇ ਗੁਰੂ ਸਾਹਿਬ ਦੀ ਓਟ ਦਾ ਆਸਰਾ ਸੀ, ਉਹ ਵਜ਼ੀਰ ਖਾਂ ਦੀ ਫੌਜ ਕੋਲ ਨਹੀਂ ਸੀ। ਯਾ ਅਲੀ ਯਾ ਅਲੀ ਦੇ ਨਾਅਰੇ ਵਜ਼ੀਰ ਖਾਂ ਦੀ ਫੌਜ ਲਗਾ ਰਹੀ ਸੀ ਅਤੇ ਦੂਜੇ ਪਾਸੇ ਸਿੱਖਾਂ ਦੀ ਫੌਜ ਅਕਾਲ ਅਕਾਲ ਦੇ ਨਾਅਰੇ ਯੁੱਧ ਦੇ ਮੈਦਾਨ ਵਿੱਚ ਲਗਾ ਰਹੀ ਸੀ। ਬਾਬਾ ਬੰਦਾ ਸਿੰਘ ਬਹਾਦਰ ਇੱਕ ਟਿੱਲੇ, ਟਿੱਲਾ ਉਸਨੂੰ ਕਿਹਾ ਜਾਂਦਾ ਜਿੱਥੇ ਟਿੱਬਾ ਹੋਵੇ, ਮਿੱਟੀ ਦਾ ਢੇਰ ਉੱਚਾ ਹੋਵੇ, ਟਿੱਲੇ ਉੱਪਰ ਬੈਠ ਗਏ ਅਤੇ ਆਪਣੀ ਨੀਤੀ ਘੜ ਰਹੇ ਸੀ ਅਤੇ ਫੌਜਾਂ ਲੜ ਰਹੀਆਂ ਸਨ। ਵਜ਼ੀਰ ਖਾਂ ਦੀ ਫੌਜ ਵਿੱਚ ਸਭ ਤੋਂ ਅੱਗੇ ਵੱਡੇ ਵੱਡੇ ਹਾਥੀ ਸਨ ਅਤੇ ਉਸ ਤੋਂ ਬਾਅਦ ਤੋਪਾਂ, ਤੋਪਾਂ ਤੋਂ ਮਗਰ ਘੋੜਸਵਾਰ ਅਤੇ ਫਿਰ ਪੈਦਲ ਚੱਲਣ ਵਾਲੀ ਫੌਜ ਖੜ੍ਹੀ ਸੀ। ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਰਣਨੀਤੀ ਨਾਲ ਤੋਪਾਂ ਨਾਲ ਹਾਥੀਆਂ ਉੱਪਰ ਹਮਲਾ ਕਰ ਦਿੱਤਾ, ਜਿਸ ਨਾਲ ਵਜ਼ੀਰ ਖਾਂ ਦੇ ਹਾਥੀ ਡਰ ਗਏ ਅਤੇ ਉਹ ਪਿੱਛੇ ਵੱਲ ਨੂੰ ਦੌੜਨ ਲੱਗ ਪਏ, ਜਿਸ ਨਾਲ ਮੁਗਲ ਫੌਜਾਂ ਹੀ ਕੁਚਲੀਆਂ ਗਈਆਂ। ਉਸ ਤੋਂ ਬਾਅਦ ਮੁਗਲਾਂ ਨੇ ਤੋਪਾਂ ਨਾਲ ਹਮਲਾ ਕਰ ਦਿੱਤਾ ਤਾਂ ਸਿੱਖਾਂ ਦੀ ਜੋ ਫੌਜ ਸੀ, ਜੋ ਝਿੜੀ ਵਾਲੇ ਪਾਸੇ ਸੀ, ਸਿੱਖਾਂ ਦੀ ਫੌਜ 'ਤੇ ਜਦੋਂ ਤੋਪਾਂ ਨਾਲ ਹਮਲਾ ਕੀਤਾ ਜਾਂਦਾ ਸੀ ਤਾਂ ਉਹ ਦਰੱਖਤਾਂ ਦੇ ਪਿੱਛੇ ਲੁਕ ਜਾਂਦੇ ਸਨ। ਫਿਰ ਇਹਨਾਂ ਨੇ ਆਪਣੀਆਂ ਤੋਪਾਂ ਨਾਲ ਮੁਗਲਾਂ ਦੀ ਫੌਜ ਜਿਸ ਵਿੱਚ ਤੋਪਾਂ ਸੀ, ਉਹਨਾਂ ਨੂੰ ਸਿੱਖਾਂ ਨੇ ਮਾਰ ਦਿੱਤਾ। ਬਾਬਾ ਬੰਦਾ ਸਿੰਘ ਬਹਾਦਰ ਦੀ ਫੌਜ ਵਿੱਚ ਜੋ ਘੋੜਸਵਾਰ ਸਨ, ਉਹ ਮੁਗਲਾਂ ਦੀ ਫੌਜ ਵਿੱਚ ਯੁੱਧ ਕਰਨ ਦੇ ਲਈ ਅੱਗੇ ਵਧੇ। ਇੱਥੇ ਇੱਕ ਗੱਲ ਹੋਰ ਦੱਸਣੀ ਲਾਜ਼ਮੀ ਹੈ ਕਿ ਵਜ਼ੀਰ ਖਾਂ ਨੇ ਯੁੱਧ ਕਰਨ ਤੋਂ ਪਹਿਲਾਂ ਇੱਕ ਹੋਰ ਚਾਲ ਖੇਡੀ ਸੀ। ਉਸ ਨੇ ਸੁੱਚਾ ਨੰਦ ਦਾ ਭਤੀਜਾ, ਜਿਸ ਨੂੰ ਹਜ਼ਾਰ ਫੌਜੀ, ਹਜ਼ਾਰ ਬੰਦੇ ਦੀ ਫੌਜ ਦੀ ਟੁਕੜੀ ਦੇ ਕੇ ਸਿੱਖਾਂ ਦੀ ਫੌਜ ਵਿੱਚ ਭੇਜਿਆ ਤਾਂ ਕਿ ਬਾਬਾ ਬੰਦਾ ਸਿੰਘ ਦੀ ਫੌਜ ਵਿੱਚ ਉਹ ਰਲ ਜਾਣ ਅਤੇ ਜੰਗ ਵਾਲੇ, ਯੁੱਧ ਵਾਲੇ ਦਿਨ ਉਹ ਬਗਾਵਤ ਕਰ ਦੇਣ ਅਤੇ ਮੇਰੀ ਫੌਜ ਵਿੱਚ ਆ ਕੇ ਰਲ ਜਾਣ ਅਤੇ ਸਿੱਖਾਂ ਦੇ ਹੌਸਲੇ ਇਸ ਦੇ ਨਾਲ ਡਿੱਗ ਜਾਣਗੇ। ਸੁੱਚਾ ਨੰਦ ਦਾ ਭਤੀਜਾ ਬਾਬਾ ਬੰਦਾ ਸਿੰਘ ਬਹਾਦਰ ਕੋਲ ਚਲੇ ਗਿਆ ਅਤੇ ਕਹਿਣ ਲੱਗਾ ਕਿ ਅਸੀਂ ਵਜ਼ੀਰ ਖਾਂ ਤੋਂ ਬਹੁਤ ਪਰੇਸ਼ਾਨ ਹਾਂ, ਉਸ ਨੇ ਸਾਨੂੰ ਸਾਡੇ ਉੱਪਰ ਬਹੁਤ ਜ਼ੁਲਮ ਕੀਤੇ ਨੇ, ਸਾਨੂੰ ਬਹੁਤ ਤੰਗ ਕੀਤਾ ਹੈ, ਸਾਨੂੰ ਆਪਣੇ ਨਾਲ ਤੁਸੀਂ ਸਿੱਖਾਂ ਦੀ ਫੌਜ ਵਿੱਚ ਰਲਾ ਲਵੋ। ਬਾਬਾ ਬੰਦਾ ਸਿੰਘ ਬਹਾਦਰ ਜੀ ਵੀ ਬਹੁਤ ਸੂਝਵਾਨ ਸਨ। ਉਹਨਾਂ ਨੇ ਹਿੰਦੂ ਭੇਸ ਵਿੱਚ ਫੌਜ ਨੂੰ ਆਪਣੇ ਨਾਲ ਰਲਾ ਲਿਆ, ਪਰ ਉਹਨਾਂ ਨੂੰ ਸਭ ਤੋਂ ਮਗਰ ਰੱਖਿਆ ਗਿਆ ਯੁੱਧ ਦੇ ਮੈਦਾਨ ਵਿੱਚ। ਸੁੱਚਾ ਨੰਦ ਨੇ ਜੰਗ ਦੇ ਮੈਦਾਨ ਵਿੱਚ ਆਪਣਾ ਰੰਗ ਦਿਖਾਇਆ ਅਤੇ ਝੂਠੀ ਹਿੰਦੂ ਫੌਜ ਕਹਿਣ ਲੱਗ ਪਏ ਕਿ ਮੁਗਲ ਫੌਜਾਂ ਸਾਡੇ 'ਤੇ ਭਾਰੀ ਪੈ ਰਹੀਆਂ ਹਨ। ਤਾਂ ਉਸ ਸਮੇਂ ਬਾਕੀ ਸਿੱਖ ਫੌਜਾਂ ਥੋੜ੍ਹੀ ਜਿਹੀ ਡਗਮਗਾ ਗਏ ਸਨ। ਫੌਜਾਂ ਦੇ ਸਿੱਖ ਫੌਜਾਂ ਦੇ ਉਸ ਸਮੇਂ ਫੇਸ ਉੱਪਰ ਡਰ ਦੇਖਣ ਨੂੰ ਮਿਲਿਆ। ਤਾਂ ਬਾਬਾ ਬੰਦਾ ਸਿੰਘ ਬਹਾਦਰ ਜੀ ਟਿੱਲੇ ਤੋਂ ਥੱਲੇ ਆਏ ਅਤੇ ਆਪਣੀਆਂ ਫੌਜਾਂ ਵਿੱਚ ਖੜ੍ਹੇ ਅਤੇ ਜੈਕਾਰੇ ਲਗਾਏ, ਜਿਸ ਨਾਲ ਫੌਜਾਂ ਦੇ ਹੌਸਲੇ ਮੁੜ ਤੋਂ ਬੁਲੰਦ ਹੋ ਗਏ। ਯੁੱਧ ਵਿੱਚ ਜਿਹੜਾ ਪਹਿਲਾ ਟਾਕਰਾ ਹੋਇਆ, ਉਹ ਭਾਈ ਬਾਜ ਸਿੰਘ ਅਤੇ ਸੁੱਚਾ ਨੰਦ ਦਾ ਹੋਇਆ ਸੀ। ਜਦੋਂ ਭਾਈ ਬਾਜ ਸਿੰਘ ਜੀ ਸੁੱਚਾ ਨੰਦ ਵੱਲ ਵੱਧਦੇ ਹਨ ਤਾਂ ਸੁੱਚਾ ਨੰਦ ਡਰ ਗਿਆ ਅਤੇ ਡਰ ਕੇ sirhind ਵੱਲ ਭੱਜ ਗਿਆ। ਉਹ ਉੱਥੇ ਲੁਕਦਾ ਰਿਹਾ। ਉਹ ਬਹੁਤ ਹੀ ਅਮੀਰ ਸੀ, ਉਸ ਕੋਲ ਬਹੁਤ ਹੀ ਭਾਰੀ ਮਾਤਰਾ ਵਿੱਚ ਜਾਇਦਾਦ ਸੀ। ਉਸਦੇ ਮਨ ਵਿੱਚ ਲਾਲਚ ਸੀ ਕਿ ਮੈਂ ਬਚਣਾ ਤਾਂ ਹੈ, ਪਰ ਮੈਂ ਆਪਦੀ ਨਾਲ ਜਾਇਦਾਦ ਨੂੰ ਵੀ ਬਚਾ ਕੇ ਨਾਲ ਲੈ ਜਾਵਾਂ।
ਉਹ ਉਸ ਲਾਲਚ ਦੇ ਚੱਕਰ ਵਿੱਚ ਉੱਥੋਂ ਨਿਕਲ ਨਾ ਸਕਿਆ। ਥੋੜ੍ਹੇ ਸਮੇਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਖਬਰ ਮਿਲਦੀ ਹੈ ਕਿ ਸੁੱਚਾ ਨੰਦ sirhind ਵਿੱਚ ਹੀ ਹੈ, ਤਾਂ ਸਿੱਖ ਫੌਜਾਂ ਨੇ ਉਸ ਨੂੰ ਫੜ ਕੇ ਨੱਕ ਵਿੱਚ ਨਕੇਲ ਪਾ ਦਿੱਤੀ ਅਤੇ ਉਸ ਨੂੰ ਕਿਹਾ ਕਿ sirhind ਦੀਆਂ ਗਲੀਆਂ ਵਿੱਚ ਉਹ ਭੀਖ ਮੰਗੇ। ਇਸ ਤਰ੍ਹਾਂ ਸੁੱਚਾ ਨੰਦ ਦਾ ਸਿੱਖ ਫੌਜਾਂ ਨੇ ਅੰਤ ਕੀਤਾ। ਹੁਣ ਗੱਲ ਕਰਦੇ ਹਾਂ ਕਿ ਵਜ਼ੀਰ ਖਾਂ ਦੇ ਅੰਤ ਦੀ। ਵਜ਼ੀਰ ਖਾਂ ਦੇ ਅੰਤ ਦੀ ਵਜ਼ੀਰ ਖਾਂ ਬਹੁਤ ਹੀ ਚਲਾਕ ਸੀ। ਉਹਨੇ ਜਦੋਂ ਦੇਖਿਆ ਕਿ ਬਾਬਾ ਬੰਦਾ ਸਿੰਘ ਬਹਾਦਰ ਜੰਗ ਦੇ ਮੈਦਾਨ ਵਿੱਚ ਲੜ ਰਹੇ ਹਨ, ਤਾਂ ਉਸ ਨੇ ਸੋਚਿਆ ਕਿ ਮੈਂ ਪਿੱਠ 'ਤੇ ਵਾਰ ਕਰ ਦੇਵਾਂਗਾ। ਭਾਈ ਬਾਜ ਸਿੰਘ ਜੀ ਵਿਚਾਲੇ ਆ ਗਏ। ਜਦੋਂ ਵਜ਼ੀਰ ਖਾਨ ਨੇ ਬਾਬਾ ਬੰਦਾ ਸਿੰਘ ਬਹਾਦਰ ਜੀ ਉੱਪਰ ਵਾਰ ਕੀਤਾ ਤਾਂ ਉਸ ਸਮੇਂ ਭਾਈ ਬਾਜ ਸਿੰਘ ਜੀ ਵਿਚਾਲੇ ਆ ਗਏ। ਵਜ਼ੀਰ ਖਾਨ ਨੇ ਨੇਜਾ ਜਦ ਸੁੱਟਿਆ ਬਾਬਾ ਬੰਦਾ ਸਿੰਘ ਬਹਾਦਰ ਜੀ ਵੱਲ, ਤਾਂ ਭਾਈ ਬਾਜ ਸਿੰਘ ਜੀ ਨੇ ਵਿਚਾਲੇ ਆ ਕੇ ਉਸ ਨੂੰ ਬੋਚ ਲਿਆ। ਉਹਨਾਂ ਨੇ ਮੁੜ ਕੇ ਉਹੀ ਨੇਜਾ ਵਜ਼ੀਰ ਖਾਂ ਵੱਲ ਸੁੱਟਿਆ ਤੇ ਉਹ ਵਜ਼ੀਰ ਖਾਂ ਦੇ ਘੋੜੇ ਉੱਪਰ ਜਾ ਵੱਜਾ। ਵਜ਼ੀਰ ਖਾਂ ਥੱਲੇ ਡਿੱਗਣ ਲੱਗਿਆ। ਡਿੱਗਦੇ ਡਿੱਗਦੇ ਵਜ਼ੀਰ ਖਾਂ ਨੇ ਭਾਈ ਬਾਜ ਸਿੰਘ ਜੀ ਵੱਲ ਤੀਰ ਛੱਡਿਆ। ਉਹ ਤੀਰ ਭਾਈ ਬਾਜ ਸਿੰਘ ਜੀ ਦੀ ਬਾਂਹ ਵਿੱਚ ਵੱਜਿਆ ਅਤੇ ਭਾਈ ਬਾਜ ਸਿੰਘ ਜੀ ਵੀ ਡਿੱਗ ਪਏ। ਵਜ਼ੀਰ ਖਾਂ ਨੇ ਭਾਈ ਬਾਜ ਸਿੰਘ ਜੀ 'ਤੇ ਤਲਵਾਰ ਨਾਲ ਹਮਲਾ ਕਰਨ ਦੀ ਵੀ ਕੋਸ਼ਿਸ਼ ਕੀਤੀ ਤੀਰ ਮਾਰਨ ਤੋਂ ਬਾਅਦ, ਤਾਂ ਭਾਈ ਫਤਿਹ ਸਿੰਘ ਜੀ ਉਹਨਾਂ ਨੇ ਹਮਲੇ ਤੋਂ ਪਹਿਲਾਂ ਹੀ, ਜਦੋਂ ਵਜ਼ੀਰ ਖਾਂ ਭਾਈ ਬਾਜ ਸਿੰਘ ਜੀ ਉੱਪਰ ਤਲਵਾਰ ਦਾ ਹਮਲਾ ਕਰਨ ਲੱਗਿਆ, ਤਾਂ ਉਸ ਤੋਂ ਪਹਿਲਾਂ ਹੀ ਬਾ ਭਾਈ ਫਤਿਹ ਸਿੰਘ ਜੀ ਨੇ ਵਜ਼ੀਰ ਖਾਂ ਦੀ ਬਾਂਹ ਉੱਪਰ, ਮੋਢੇ ਉੱਪਰ ਹਮਲਾ ਕੀਤਾ ਅਤੇ ਮੋਢਾ ਅਲੱਗ ਕਰ ਦਿੱਤਾ। ਇੱਥੇ ਇਹ ਗੱਲ ਸੋਚਣ ਵਾਲੀ ਹੈ ਕਿ ਵਜ਼ੀਰ ਖਾਂ ਪਾਪੀ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਸੀ ਤੇ ਭਾਈ ਫਤਿਹ ਸਿੰਘ ਦੇ ਹੱਥੋਂ ਹੀ ਹੋਇਆ। ਭਾਈ ਫਤਿਹ ਸਿੰਘ ਇੱਕ ਮਹਾਨ ਯੋਧਾ ਸੀ ਬਾਬਾ ਬੰਦਾ ਸਿੰਘ ਬਹਾਦਰ ਦੀ ਫੌਜ ਦਾ। ਵਜ਼ੀਰ ਖਾਂ ਜਦੋਂ ਮਾਰਿਆ ਗਿਆ, ਤੜਫ ਰਿਹਾ ਸੀ ਜੰਗ ਦੇ ਮੈਦਾਨ ਵਿੱਚ, ਤਾਂ ਇਹ ਖਬਰ ਸਾਰੇ ਫੈਲ ਗਈ ਕਿ ਵਜ਼ੀਰ ਖਾਂ ਮਾਰਿਆ ਗਿਆ, ਵਜ਼ੀਰ ਖਾਂ ਮਾਰਿਆ ਗਿਆ। ਤਾਂ ਉਸ ਦੀ ਫੌਜ ਜੰਗ ਦਾ ਮੈਦਾਨ ਛੱਡ ਕੇ ਭੱਜਣ ਲੱਗ ਪਈ ਸੀ। ਇਹ ਫੌਜ ਉਹੀ ਸੀ ਜੋ ਉਸਨੇ ਖਰੀਦੀ ਹੋਈ ਸੀ। ਸਾਰਾ ਮੈਦਾਨ ਖਾਲੀ ਹੋ ਗਿਆ ਸੀ। ਵਜ਼ੀਰ ਖਾਂ ਮੈਦਾਨ ਵਿੱਚ ਤੜਫ ਰਿਹਾ ਸੀ। ਉਹ ਉੱਥੇ ਨਹੀਂ ਛੱਡਿਆ ਸਿੱਖਾਂ ਨੇ। ਗੁਰੂ ਦੇ ਸਿੰਘ ਕਹਿੰਦੇ ਸੀ ਕਿ ਤੈਨੂੰ sirhind ਹੀ ਲੈ ਕੇ ਜਾਵਾਂਗੇ, ਜਿੱਥੇ ਤੂੰ ਸਾਹਿਬਜ਼ਾਦਿਆਂ ਦਾ ਖੂਨ ਡੋਲ੍ਹਿਆ ਹੋਇਆ ਹੈ।
ਵਜ਼ੀਰ ਖਾਂ ਨੂੰ ਘੋੜੇ ਮਗਰ ਪਾ ਲਿਆ। ਚੱਪੜ ਚਿੜੀ ਤੋਂ ਲਗਭਗ ਵੀਹ ਕਿਲੋਮੀਟਰ ਸਰਹੰਦ, ਉੱਥੇ ਤੱਕ ਵਜ਼ੀਰ ਖਾਂ ਨੂੰ ਘੜੀਸ ਕੇ ਲੈ ਕੇ ਗਏ। ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣਵਾਇਆ ਸੀ ਤਾਂ ਵਜ਼ੀਰ ਖਾਂ ਹੰਕਾਰ ਵਿੱਚ ਕਹਿੰਦਾ ਸੀ ਕਿ ਦਿੱਲੀ ਦੇ ਤਖਤ ਤੇ ਰਾਜੇ ਬਦਲਦੇ ਰਹਿੰਦੇ ਹਨ, ਪਰ ਸਰਹੰਦ ਦਾ ਰਾਜਾ ਮੈਂ ਹੀ ਰਹਾਂਗਾ। ਮੈਂ ਸੀ, ਮੈਂ ਰਾਜਾ ਹਾਂ ਤੇ ਮੈਂ ਹੀ ਰਾਜਾ ਰਵਾਂਗਾ। ਇਹ ਹੰਕਾਰ ਸਿੱਖਾਂ ਨੇ ਉਸ ਦਾ ਤੋੜਿਆ। ਇੰਨਾ ਵਜ਼ੀਰ ਖਾਂ ਵਿੱਚ ਹੰਕਾਰ ਸੀ, ਪਰ ਗੁਰੂ ਦੇ ਸਿੰਘਾਂ ਨੇ ਉਸ ਨੂੰ ਸਰਹੰਦ ਦੀਆਂ ਗਲੀਆਂ ਵਿੱਚ ਘੜੀਸ ਕੇ ਲੈ ਕੇ ਗਏ। ਉਸ ਤੋਂ ਬਾਅਦ ਵਜ਼ੀਰ ਖਾਂ ਨੂੰ ਜੰਡ ਦਾ ਦਰਖਤ ਸੀ ਸਰਹੰਦ ਵਿੱਚ, ਉਸ ਉੱਪਰ ਰੱਸਾ ਪਾ ਕੇ ਪੁੱਠਾ ਲਮਕਾ ਦਿੱਤਾ ਅਤੇ ਥੱਲੇ ਪਰਾਲੀ ਪਾ ਕੇ ਅੱਗ ਲਗਾ ਦਿੱਤੀ ਤਾਂ ਕਿ ਉਹ ਤੜਫ ਤੜਫ ਕੇ ਮਰੇ। ਅੱਗ ਦੇ ਨਾਲ ਉਸ ਦਾ ਸਰੀਰ ਅੱਧ ਮੱਚਿਆ ਤਾਂ ਹੋ ਗਿਆ ਸੀ। ਉਸ ਤੋਂ ਬਾਅਦ ਗਿਰਝਾਂ, ਬਾਜ, ਹੋਰ ਪੰਛੀ ਆ ਕੇ ਉਸ ਨੂੰ ਨੋਚ-ਨੋਚ ਕੇ ਖਾ ਗਏ ਅਤੇ ਉਹ ਤੜਫ ਤੜਫ ਕੇ ਮਰਿਆ। ਜਿਸ ਤਰ੍ਹਾਂ ਉਸਨੇ ਛੋਟੇ ਸਾਹਿਬਜ਼ਾਦਿਆਂ ਨੂੰ ਤੜਫਾਇਆ ਸੀ, ਉਸੇ ਤਰ੍ਹਾਂ ਹੀ ਉਹ ਖੁਦ ਵੀ ਤੜਫ ਤੜਫ ਕੇ ਹੀ ਮਰਿਆ। ਇਸ ਤਰ੍ਹਾਂ ਵਜ਼ੀਰ ਖਾਂ ਦਾ, ਪਾਪੀ ਵਜ਼ੀਰ ਖਾਂ ਦਾ ਅੰਤ ਹੋਇਆ। ਸਰਹੰਦ ਸਿੱਖਾਂ ਨੇ ਫਤਿਹ ਕਰ ਲਿਆ। ਸਿੱਖ ਰਾਜ ਪਹਿਲਾਂ ਸਰਹੰਦ ਵਿੱਚ ਕਾਇਮ ਹੋਇਆ। ਭਾਈ ਬਾਜ ਸਿੰਘ ਜੀ ਨੂੰ ਸਰਹੰਦ ਦਾ ਸੂਬੇਦਾਰ ਨਿਯੁਕਤ ਕਰ ਦਿੱਤਾ ਗਿਆ। ਸਰਹੰਦ ਇੱਕ ਬਹੁਤ ਵੱਡਾ ਪੰਜਾਬ ਦਾ ਸੂਬਾ ਸੀ, ਜਿੱਥੇ ਇੱਕ ਸਾਲ ਦੀ ਆਮਦਨ ਬਵੰਜਾ ਲੱਖ ਰੁਪਏ ਸੀ। ਉਸ ਨੂੰ ਬਾਵਨੀ ਸਰਹੰਦ ਵੀ ਕਹਿੰਦੇ ਹੁੰਦੇ ਸੀ। ਕਹਿੰਦੇ ਹਨ ਕਿ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਸਰਹੰਦ ਨੂੰ ਫਤਿਹ ਕੀਤਾ ਸੀ, ਉਸ ਸਮੇਂ ਉਹਨਾਂ ਨੇ ਵਜ਼ੀਰ ਖਾਂ ਤੇ ਸੁੱਚਾ ਨੰਦ ਦਾ ਜਿੰਨਾ ਵੀ ਲੋਕਾਂ ਨੂੰ, ਆਮ ਜਨਤਾ ਨੂੰ ਲੁੱਟ ਕੇ ਪੈਸਾ ਇਕੱਠਾ ਕੀਤਾ ਹੋਇਆ ਸੀ, ਜੋ ਕਿ ਲਗਭਗ ਤਿੰਨ ਕਰੋੜ ਦੇ ਕਰੀਬ ਸੀ, ਉਸ ਨੂੰ ਗੱਡੇ ਵਿੱਚ ਪਾ ਕੇ ਲੋਹਗੜ੍ਹ ਭੇਜਿਆ ਗਿਆ। ਇਹ ਪੈਸਾ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਕਿਸੇ ਤੋਂ ਜ਼ੋਰ ਜ਼ਬਰਦਸਤੀ ਜਾਂ ਲੁੱਟ ਕੇ ਨਹੀਂ ਭੇਜਿਆ ਸੀ ਲੋਹਗੜ੍ਹ। ਉੱਥੋਂ ਦੇ ਲੋਕ ਬਹੁਤ ਸਹਿਮੇ ਹੋਏ ਸਨ। ਉਹਨਾਂ ਦੇ ਮਨਾਂ ਵਿੱਚ ਡਰ ਸੀ ਕਿ ਹੁਣ ਸਿੱਖ ਵੀ ਸਾਡਾ ਉਹੀ ਹਾਲ ਕਰਨਗੇ, ਸਾਡੇ ਉੱਪਰ ਉਸੇ ਤਰ੍ਹਾਂ ਹੀ ਜ਼ੁਲਮ ਕਰਨਗੇ ਜੋ ਪਹਿਲਾਂ ਮੁਗਲ ਕਰਦੇ ਸਨ। ਪਰ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਸਰਹੰਦ ਵਿੱਚ ਇਕੱਠ ਕੀਤਾ ਅਤੇ ਲੋਕਾਂ ਨੂੰ ਕਿਹਾ ਕਿ ਕਿਸੇ ਵੀ ਬੇਕਸੂਰ ਨੂੰ ਸਿੱਖ ਹੱਥ ਤੱਕ ਨਹੀਂ ਲਾਵੇਗਾ, ਪਰ ਕਸੂਰਵਾਰ ਨੂੰ ਬਖਸ਼ਿਆ ਨਹੀਂ ਜਾਵੇਗਾ। ਸਿੱਖਾਂ ਨੇ ਮੁਗਲਾਂ ਦੇ ਜੋ ਕਿਲ੍ਹੇ ਸੀ ਵਜ਼ੀਰ ਖਾਂ ਵਰਗਿਆਂ ਦੇ, ਉਹਨਾਂ ਨੂੰ ਢਾਹ ਦਿੱਤਾ, ਪਰ ਉੱਥੋਂ ਦੇ ਧਾਰਮਿਕ ਸਥਾਨਾਂ ਨੂੰ, ਜਿਵੇਂ ਮਸਜਿਦਾਂ ਨੂੰ ਹੱਥ ਤੱਕ ਨਹੀਂ ਲਾਇਆ ਗਿਆ। ਉਹ ਅੱਜ ਵੀ ਉੱਥੇ ਉਵੇਂ ਹੀ ਸਥਿਤ ਹਨ। ਇਸ ਸਭ ਤੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਨੇ sirhind ਵਿੱਚ ਗੁਰੂ ਨਾਨਕ ਦੇਵ ਅਤੇ ਗੁਰੂ ਗੋਬਿੰਦ ਸਿੰਘ ਜੀ ਦੇ ਨਾਮ ਉੱਪਰ ਸਿੱਕੇ ਚਲਾਏ। ਆਪਣੇ ਨਾਮ ਉੱਤੇ ਇੱਕ ਵੀ ਸਿੱਕਾ ਨਹੀਂ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਚਲਾਇਆ। ਇਸ ਤਰ੍ਹਾਂ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਇੱਕ ਤਖਤ ਨੂੰ ਪਲਟਿਆ, sirhind ਜਿੱਤ ਕੇ। ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਕਿਸਾਨਾਂ ਨੂੰ ਜ਼ਮੀਨਾਂ ਦੀ ਮਲਕੀਅਤ ਦਿੱਤੀ, ਉਹਨਾਂ ਨੂੰ ਜ਼ਮੀਨਾਂ ਦੇ ਮਾਲਕ ਬਣਾਇਆ। ਕਿਸਾਨ ਪਹਿਲਾਂ ਜ਼ਮੀਨਾਂ ਵਾਹੁੰਦੇ ਜ਼ਰੂਰ ਸਨ, ਪਰ ਜ਼ਮੀਨਾਂ ਉਹਨਾਂ ਦੇ ਨਾਮ ਨਹੀਂ ਹੁੰਦੀਆਂ ਸਨ। ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਕਿਹਾ, ਜੋ ਜ਼ਮੀਨ ਵਾਹੇਗਾ ਉਹ ਉਸ ਦੇ ਨਾਮ ਹੀ ਕਰਵਾਈ ਜਾਵੇਗੀ। ਉਸ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਦਾ ਜੋ ਰਾਜ ਆਇਆ, ਉਹ ਰਾਜ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਸਿੱਖ ਰਾਜ ਤੋਂ ਹੀ ਪ੍ਰੇਰਿਤ ਸੀ। ਇਸ ਤਰ੍ਹਾਂ ਸਿੱਖਾਂ ਨੇ ਜ਼ਾਲਮ ਮੁਗਲਾਂ ਅਤੇ ਵਜ਼ੀਰ ਖਾਂ ਦਾ ਅੰਤ ਕੀਤਾ। ਅਗਰ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇ, ਇਨਫੋਰਮੇਸ਼ਨਲ ਲੱਗੀ ਹੋਵੇ, ਤਾਂ ਤੁਸੀਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਣਾ ਵੀਡੀਓ ਕਿਸ ਤਰ੍ਹਾਂ ਲੱਗੀ। I need your support really. ਹੋਰ ਵਧੀਆ ਵਧੀਆ ਵੀਡੀਓਜ਼ ਦੇਖਣ ਲਈ please subscribe my channel. Thank you.